ਸ੍ਰੀ ਹਰਿਮੰਦਰ ਸਾਹਿਬ ਵਿਖੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਆ ਰਹੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਿੱਥੇ ਕੱਲ ਸਹੀ 12 ਵਜੇ ਇੱਕ ਵਿਸ਼ਾਲ ਨਗਰ ਕੀਰਤਨ ਆਰੰਭ ਕਰਕੇ ਫਿਰ ਸਮਾਪਤੀ ਸ੍ਰੀ ਅਕਾਲ ਤਖਤ ਸਾਹਿਬ ਤੇ ਉਸ ਨਗਰ ਕੀਰਤਨ ਦੀ ਕੀਤੀ ਸੀ। ਸੋ ਹੁਣ ਸਹੀ 10 ਵਜੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ ਤੇ ਸਹੀ 9 ਵਜੇ ਤੋਂ ਲੈ ਕੇ 12 ਵਜੇ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਗੁਰਦੁਆਰਾ ਬਾਬਾ ਅਟੱਲ ਰਾਏ ਜੀ ਵਿਖੇ ਜਲੌ ਸਜਾਏ ਗਏ ਨੇ। ਬਹੁਤ ਸਾਰੀਆਂ ਸੰਗਤਾਂ ਜਲੌ ਦੇ ਦਰਸ਼ਨ ਮੇਲੇ ਕਰ ਰਹੀਆਂ ਨੇ। ਸੋ ਸਾਰਾ ਦਿਨ ਗੁਰਦੁਆਰਾ ਮੰਜੀ ਸਾਹਿਬ ਹਾਲ ਵਿਖੇ ਗੁਰਮਤਿ ਸਮਾਗਮ ਚੱਲਣਗੇ। ਸ਼ਾਮ ਨੂੰ ਸ੍ਰੀ ਰਹਿਰਾਸ ਦੀ ਪਾਠ ਦੀ ਸਮਾਪਤੀ ਤੋਂ ਬਾਅਦ ਇੱਕ ਅਲੌਕਿਕ ਆਤਿਸ਼ਬਾਜ਼ੀ ਕੀਤੀ ਜਾ ਰਹੀ ਆ, ਦੀਪਮਾਲਾ ਕੀਤੀ ਜਾ ਰਹੀ ਆ।
ਪਹਿਲਾਂ ਕੁਛ ਚਿਰ ਮੈਂ ਕਿਸੇ ਦੇ ਬਰਥਡੇ 'ਤੇ ਗਿਆ ਬੱਚੇ ਦੇ, ਉਹ ਬੱਚਿਆਂ ਨੂੰ ਟੋਫੀਆਂ ਵੰਡਦੇ ਸੀ ਤੇ ਮੈਨੂੰ ਉੱਥੇ ਬੈਠੇ ਬੈਠੇ ਹੀ ਖਿਆਲ ਆਇਆ ਵੀ ਇਹ ਬੱਚਿਆਂ ਦੀ ਟੋਫੀਆਂ ਵੰਡਦੇ ਆ, ਸਾਡੇ ਬਾਬੇ ਦਾ ਉਹਦਾ ਅਸੀਂ ਖਿਆਲ ਹੀ ਨਹੀਂ ਕਰਦੇ। ਇਹ ਇੱਕ ਪੈਕੇਟ, ਦੋ ਪੈਕੇਟ, ਤਿੰਨ ਪੈਕੇਟ। ਉੱਥੇ ਬੈਠੇ ਬੈਠੇ ਵਿਚਾਰਾਂ ਤੋਂ ਬਾਅਦ ਵਿਚਾਰ ਬਣੇ ਵੀ ਇਸ ਵਾਰੀ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਦਿਹਾੜੇ ਦੇ ਉੱਤੇ 1 ਲੱਖ ਟੋਫੀ ਵੰਡਣੀ ਹੈ, ਜਿਹੜਾ ਟਾਰਗੇਟ ਮੈਂ ਅੱਜ ਅਚੀਵ ਕੀਤਾ ਹੈਗਾ ਜੀ।
ਬਰਥਡੇ ਕਿਹਦਾ ਹੈ?
ਬਰਥਡੇ sri guru nanak dev ji ਮਹਾਰਾਜ ਬਰਥਡੇ ਹੈ।
ਅੱਛਾ ਜੀ।
ਤੇ ਇਹ 3 ਦਿਨ ਲੱਗੇ ਮੈਨੂੰ ਇਹਦੇ ਵਿੱਚ, ਇਸ ਚੀਜ਼ ਨੂੰ ਕੰਪਲੀਟ ਕਰਨ ਦੇ ਵਿੱਚ। ਬਾਕੀ ਅਜੇ ਵੀ ਲੱਗੇ ਆ, ਸ਼ਾਇਦ ਇਹ ਟਾਰਗੇਟ ਅੱਜ ਦਾ ਦਿਨ ਵਿੱਚ ਪਾ ਕੇ 1,21,000 ਪਹੁੰਚ ਜਾਏਗਾ ਸ਼ਾਇਦ, ਕਿਉਂਕਿ ਇੰਨਾ ਕੁ ਤਾਂ ਮੇਰੇ ਕੋਲ ਅਰੇਂਜਮੈਂਟ ਸੀ, ਉਹ ਜਿਹੜਾ ਮੈਂ ਕੀਤਾ ਹੋਇਆ ਸੀ।
ਸੋ ਕਿਸ ਤਰ੍ਹਾਂ ਦਾ ਅਲੌਕਿਕ ਨਜ਼ਾਰਾ ਅੱਜ ਹਰਿਮੰਦਰ ਸਾਹਿਬ 'ਚ ਕਿਸ ਤਰ੍ਹਾਂ ਦਾ ਅਲੌਕਿਕ ਨਜ਼ਾਰਾ ਹਰਿਮੰਦਰ ਸਾਹਿਬ 'ਚ ਅੱਜ?
ਹਾਂਜੀ। ਮੈਂ ਕਹਿੰਦਾ ਜੀ ਮਨ ਹੈ ਬਾਗ ਬਾਗ ਹੋ ਗਿਆ ਜੀ। ਬੜਾ ਬੜਾ ਆਪਣੇ ਆਪ ਨੂੰ ਛੋੜਦਾ ਸੀ, ਮੈਂ ਏਜਡ ਹੋ ਗਿਆ, ਮੈਂ ਇਹ ਉਹ, ਲੱਤਾਂ ਦਰਦ ਹੁੰਦੀਆਂ ਆਉਣ ਲੱਗੀਆਂ, ਪਤਾ ਹੀ ਨਹੀਂ ਲੱਗਾ। ਪਿਛਲੇ 4 ਘੰਟੇ ਤੋਂ ਮੈਂ ਵੀ ਤੁਰਿਆ ਫਿਰਿਆ ਰਹਿੰਦਾ ਵਾਂ, ਤਾਂ ਗੁਰੂ ਮਹਾਰਾਜ ਨੇ ਇੰਨੀ ਕੁ ਬਖਸ਼ਿਸ਼ ਕੀਤੀ ਹੋਈ ਹੈ, ਹਿੰਮਤ ਬਖਸ਼ੀ ਹੋਈ ਹੈ ਕਿ ਮੈਂ ਸਾਰਾ ਘੁੰਮ ਫਿਰ ਕੇ ਸਾਰੇ ਬੱਚਿਆਂ ਨੂੰ, ਵੱਡਿਆਂ ਨੂੰ, ਸਭ ਨੂੰ ਇਹ ਸੇਵਾ ਕਰ ਰਿਹਾ ਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਐਸੇ ਦੀਨ ਦਿਆਲ ਸਤਿਗੁਰੂ ਕਲਯੁਗ ਦੇ ਅੰਦਰ ਕਲਯੁਗ ਜੀਵਾਂ ਨੂੰ ਸ਼ਾਂਤੀ ਦਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ, ਜਲਦੀ ਹੋਈ ਲੁਕਾਈ ਨੂੰ ਸ਼ਾਂਤੀ ਦਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ, ਰੱਬ ਦੇ ਘਰ ਦਾ, ਪ੍ਰਮਾਤਮਾ ਦੇ ਘਰ ਦਾ ਮਾਰਗ ਦੱਸਣ ਵਾਲੇ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੁਰਬ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿਖੇ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਜੋ ਉਪਦੇਸ਼ ਬਖਸ਼ਿਸ਼ ਕੀਤੇ ਨੇ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਸਤਿਗੁਰਾਂ ਵੱਲੋਂ ਦਰਸਾਏ ਹੋਏ ਮਾਰਗਾਂ ਤੇ ਚੱਲਦਿਆਂ ਹੋਇਆਂ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ, ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ।